ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਆਪਣੇ ਵੀਡੀਓ ਵਿੱਚ, ਦੀਪ Hardeep ਵੀਡੀਓ ਵਿੱਚ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਠੀਕ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਹਾਂ ਜੀ। ਅੱਜ ਬਣਾ ਰਹੇ ਹਾਂ ਜੀ ਕਟਰ ਸਮੋਸਾ ਜੀ। ਉਹਦੇ ਵਿੱਚ ਲਈ ਵੀ ਜੀ ਇੱਕ ਕੌਲੀ ਮੈਦੇ ਦੀ ਲੈ ਲਈ ਜੀ ਅਸੀਂ, ਮੈਦਾ ਪਾ ਲਿਆ ਜੀ ਅਸੀਂ। ਮੈਂ ਇਹ ਜੀ ਸਾਣਿਆ ਹੋਇਆ ਵਾ ਜੀ ਚੰਗੀ ਤਰ੍ਹਾਂ। ਨਮਕ ਪਾ ਲਿਆ ਜੀ ਵਿੱਚ, ਜਮੈਣ ਪਾ ਲਈ ਜੀ ਮੈਂ, ਕਸਤੂਰੀ ਮੇਥੀ ਪਾ ਲਈ ਜੀ, ਇੱਕ ਚਮਚਾ ਘਿਓ ਦਾ ਪਾ ਲਿਆ ਜੀ। ਹੁਣ ਜੀ ਇਹਨੂੰ ਸਮਾਰ ਕੇ ਜੀ ਰਲਾ ਲਾਂਗੇ ਜੀ। ਰਲਾ ਕੇ ਜੀ ਗੁੰਨ ਲਵਾਂਗੇ ਜੀ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ, ਠੀਕ ਹੈ ਜੀ। ਹਾਂਜੀ ਜੀ, ਮੈਂ ਜੀ ਗੁੰਨ ਲਿਆ ਜੀ ਆਟਾ। ਹੁਣ ਇਹਨੂੰ ਦਸ ਮਿੰਟ ਲਈ ਜੀ ਰੱਖ ਦੇਵਾਂਗੇ ਜੀ, ਰੈਸਟ 'ਤੇ ਰੱਖ ਦਾਂਗੇ ਜਦ ਤੱਕ ਜੀ ਆਲੂਆਂ ਦੀ ਪਿੱਠੀ ਤਿਆਰ ਕਰਦੇ ਹਾਂ ਜੀ। ਹਾਂਜੀ ਜੀ, ਆਲੂ ਕਰ ਲਏ ਜੀ ਮੈਂ। ਤੁਸੀਂ ਜਿੰਨਾ ਕੁ ਤੁਹਾਡੇ ਜੀ ਪਰਿਵਾਰ ਆ ਉਹਦੇ ਹਿਸਾਬ ਨਾਲ ਕਰਿਓ ਜੀ ਤੁਸੀਂ। ਮੈਂ ਜਿੰਨਾ ਕੁ ਖਾਣਾ ਜੀ ਮੈਂ ਉਨਾ ਕਰ ਰਹੀ ਹਾਂ। ਮੈਂ ਵਿੱਚ ਲਾਲ ਮਿਰਚ ਪਾ ਲਈ ਜੀ, ਮੈਂ ਨਮਕ ਪਾ ਲਿਆ ਜੀ, ਮੈਂ ਧਨੀਆ ਪਾਊਡਰ ਪਾ ਲਿਆ ਜੀ, ਮੈਂ ਜੀਰਾ ਪਾ ਲਿਆ ਜੀ, ਅਜਵਾਇਣ ਪਾ ਲਈ ਜੀ। ਹਾਂਜੀ ਜੀ, ਮੈਂ ਇਹਨਾਂ ਹੁਣ ਸਾਰਿਆਂ ਨੂੰ ਉਹ ਕਰ ਲੂੰਗੀ, ਮਿਕਸ ਕਰ ਲੂੰਗੀ ਜੀ। ਤੁਹਾਡਾ ਜਿੰਨਾ ਪਰਿਵਾਰ ਆ ਜੀ ਤੁਸੀਂ ਉਨਾ ਕਰਿਓ ਜੀ। ਚੰਗੀ ਤਰ੍ਹਾਂ ਮੈਂ ਜੀ ਇਹਨਾਂ ਨੂੰ ਮਿਕਸ ਕਰਤਾ ਜੀ। ਹਾਂਜੀ ਜੀ, ਮੈਂ ਮਿਕਸ ਕਰਤਾ ਚੰਗੀ ਤਰ੍ਹਾਂ ਮੈਂ ਆਲੂਆਂ ਨੂੰ ਜੀ। ਮੈਂ ਦੋ ਤਿੰਨ ਕੇ ਆਲੂ ਲਏ ਨੇ ਜੀ। ਹਾਂਜੀ, ਮਿਕਸ ਕਰਤਾ ਜੀ। ਹਾਂ ਹਾਂਜੀ ਜੀ, ਆਟਾ ਤਿਆਰ ਹੋ ਗਿਆ ਜੀ। ਆਹ ਨਾ ਹੋਣਾ ਚਾਹੀਦਾ ਉੱਪਰ। ਹਾਂਜੀ ਜੀ, ਆਟਾ ਤਿਆਰ ਹੋ ਗਿਆ, ਥੋੜ੍ਹਾ ਪਿੱਛੇ। ਆਟਾ ਤਿਆਰ ਹੋ ਗਿਆ ਜੀ।
ਹੁਣ ਮੈਂ ਵੇਲਣਾ ਪਾਉ ਬਣਾਉਂਗੀ ਜੀ। ਇਹ ਤੁਸੀਂ ਜੀ ਆਪਣੇ ਜੇ ਤੁਹਾਡੇ ਸੈਲਫ ਥੋੜ੍ਹੀ ਸਾਫ਼ ਆ ਨਾ ਜੀ, ਐਵੇਂ ਮੇਰੀ ਆ ਸੈਲਫ ਸਾਫ਼ ਨਹੀਂ ਜੀ ਹੈਗੀ, ਇਸ ਕਰਕੇ ਮੈਂ ਚੱਕਣੇ 'ਚ ਬਣਾ ਰਹੀ ਹਾਂ। ਜੇ ਥੋੜ੍ਹੀ ਚਿਪਸ ਲੱਗੀ ਹੋਈ ਆ ਜੀ ਰਸੋਈ ਦੇ ਵਿੱਚ, ਤੁਸੀਂ ਥੱਲੇ ਵੀ ਬਹੁਤ ਵਧੀਆ ਬਣਾ ਸਕਦੇ ਹੋ ਜੀ, ਥੱਲੇ ਵੇਲ ਸਕਦੇ ਹੋ ਰੋਟੀ ਜੀ। ਇਸ ਕਰਕੇ ਮੈਂ ਜੀ ਮੇਰੇ ਸੈਲਫ ਨਹੀਂ ਹੈਗੀ ਜੀ, ਮੈਂ ਆਪਣੇ ਚੱਕਲੇ 'ਤੇ ਹੀ ਬਣਾਉਂਗੀ ਜੀ ਰੋ ਇਸ ਕਰਕੇ ਸਹੀ ਮੈਂ ਜੀ ਵੇਲ ਰਹੀ ਹਾਂ ਜੀ। ਵੇਲ ਲਈ ਜੀ, ਪੂਰੀ ਤਰ੍ਹਾਂ ਵੇਲ ਲੈਣੀ ਆ ਜੀ। ਚੱਕਲੇ 'ਤੇ ਵੀ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਪਤਲਾ ਹੀ ਕਰ ਲੈਣਾ ਜੀ ਰੋਟੀ ਦਾ ਆਟਾ ਵੇਲਣਾ ਜੀ, ਮੋਟਾ ਨਹੀਂ ਰੱਖਣਾ ਜੀ ਹੈਗਾ ਇਹ ਆਲੇ ਦੁਆਲੇ, ਫਿਰ ਆਟਾ ਆਈ ਜਾਊਗਾ ਮੂੰਹ ਦੇ ਵਿੱਚ ਜੀ। ਆ ਦੇਖੋ ਜੀ, ਕਰ ਲਿਆ ਜੀ ਪੂਰਾ। ਹਾਫ ਜੀ ਵਿੱਚ ਮੈਂ ਆਲੂ ਪਾ ਕਰ ਲੈਣੇ ਆ ਜੀ। ਆਹ ਹਾਫ ਵਿੱਚ ਮੈਂ ਆਲੂ ਕਰੂੰਗੀ ਜੀ। ਹਾਫ ਵਿੱਚ ਜੀ ਆਲੂ ਕਰੂੰਗੀ ਸਾਰੇ ਮੈਂ ਹਾਫ ਰੋਟੀ ਦੇ ਵਿੱਚ, ਜਾਣੀ ਕਿ ਅੱਧੀ ਰੋਟੀ ਦੇ ਵਿੱਚ ਜੀ। ਠੀਕ ਆ ਜੀ, ਕਰ ਲਿਆ ਜੀ। ਹੁਣ ਇਹਨੂੰ ਜੀ ਮੈਂ ਉੱਪਰ ਐਵੇਂ ਕਰ ਦੂੰਗੀ ਜੀ, ਚੰਗੀ ਤਰ੍ਹਾਂ ਆਲੇ ਦੁਆਲੋਂ ਦੱਬ ਦੇਣਾ ਵਾ, ਜਿਹੜਾ ਨਿਕਲੇ ਨਾ ਜੀ। ਜਿਹੜੇ ਇਹ ਸੁੱਕਾ ਆਟਾ ਜੀ ਉੱਪਰ ਪਾ ਦੇਣਾ ਵਾ। ਇੱਧਰ ਵੀ ਐਵੇਂ ਕਰਨਾ ਜੀ, ਜਿਹੜਾ ਨਿਕਲੇ ਹੋਏ ਨੇ ਆਲੂ ਥੋੜ੍ਹੀ ਜਿਹੀ ਸੈਟਿੰਗ ਕਰ ਲੈਣੀ ਆ ਜੀ। ਹੁਣ ਜੀ ਮੈਂ ਇਹਨੂੰ ਨੂੰ ਵੇਲੂੰਗੀ ਜੀ, ਵੇਲ ਲੈਣੇ ਚੰਗੀ ਤਰ੍ਹਾਂ ਜੀ। ਤੁਸੀਂ ਸੈਲਫ 'ਤੇ ਵੇ ਵੇਲਿਓ ਜੀ, ਤੁਹਾਡੇ ਦਾ ਬਹੁਤ ਸੋਹਣਾ ਵੇਲੂਗਾ ਜੀ। ਫਿਰ ਮੈਂ ਵੀ ਵੇਲ ਲੈਣਾ ਚੰਗੀ ਤਰ੍ਹਾਂ ਜੀ, ਚੰਗੀ ਤਰ੍ਹਾਂ ਰੋਟੀ ਉਹ ਕਰ ਲੈਣੀ ਆ ਜੀ। ਚੰਗੀ ਤਰ੍ਹਾਂ ਉਹ ਕਰ ਲੈਣਾ ਵਾ ਜੀ। ਹੁਣ ਜੀ ਦੇਖੋ ਜੀ, ਇਹ ਰੋਟੀ ਆਪਾਂ ਨੇ ਉਹ ਕਰ ਲੈਣੀ ਆ, ਇੱਧਰੋਂ ਉਹ ਕਰ ਲੈਣਾ, ਸਾਫ਼ ਕਰ ਲੈਣਾ ਜੀ, ਐਵੇਂ ਕਟਿੰਗ ਕਰ ਲੈਣੀ ਹੈ ਜੀ ਰੋਟੀ ਦੀ, ਐਵੇਂ ਜੀ ਪਤਲੀ ਪਤਲੀ ਕਰ ਲੈਣਾ ਜੀ, ਨਾ ਮੋਟਾ ਕਰਨਾ ਨਾ ਜੀ ਪਤਲਾ ਕਰਨਾ ਵਾ ਜੀ। ਐਵੇਂ ਆਪਾਂ ਨੇ ਕਟਿੰਗ ਕਰ ਲੈਣੀ ਆ। ਇਹ ਬਣਾ ਕੇ ਨਹੀਂ ਰੱਖਣੇ ਜੀ, ਤੇ ਪਤਲੇ ਹੋ ਜਾਣਗੇ ਜੀ ਇਹ। ਸਾਰੇ ਕਟਿੰਗ ਕਰ ਲਾਂਗੇ ਜੀ ਐਵੇਂ ਹੀ ਆਪਾਂ, ਜਿੰਨਾ ਚੱਕਲੇ ਤੇ ਆਟਾ ਵਾ ਜੀ। ਠੀਕ ਆ ਜੀ, ਆਪਾਂ ਨੇ ਜੀ ਥਾਲ ਦੇ ਵਿੱਚ ਬਣਾ ਬਣਾ ਕੇ ਰੱਖੀ ਜਾਣੇ ਆ ਜੀ। ਐਵੇਂ ਦੇਖੋ ਜੀ, ਐਵੇਂ ਮਰੋੜਨਾ ਵਾ, ਐਵੇਂ ਮਰੋੜਨਾ ਨੇ ਜੀ। ਐਵੇਂ ਮਰੋੜ ਮਰੋੜ ਕੇ ਰੱਖੀ ਜਾਣੇ ਆ ਜੀ।
ਐਵੇਂ ਮਰੋੜ ਮਰੋੜ ਕੇ ਰੱਖੀ ਜਾਣੇ ਆ ਜੀ। ਛੋਟੇ ਕਰ ਲਓ ਜੀ, ਜੇ ਨਹੀਂ ਆਉਂਦਾ ਹੁੰਦੇ ਹੈਗੇ ਜੀ, ਜ਼ਿਆਦਾ ਲੰਬੇ ਉਹ ਨਹੀਂ ਹੁੰਦੇ ਹੈਗੇ ਜੀ। ਐਵੇਂ ਕਰਕੇ ਮਰੋੜ ਦੇਣੇ ਆ ਜੀ ਐਵੇਂ। ਠੀਕ ਹੈ ਜੀ, ਐਵੇਂ ਮਰੋੜ ਮਰੋੜ ਕੇ ਰੱਖੀ ਜਾਣੇ ਆ। ਐਵੇਂ ਮਰੋੜ ਮਰੋੜ ਕੇ ਰੱਖੀ ਜਾਣੇ ਨੇ ਜੀ। ਐਵੇਂ ਮਰੋੜ ਮਰੋੜ ਕੇ ਰੱਖੀ ਜਾਣੇ ਆ ਜੀ। ਐਵੇਂ ਜੀ ਸਾਰੇ ਬਣਾ ਲਾਂਗੇ ਆਪਾਂ ਜੀ। ਸਾਰੇ ਬਣਾ ਲਾਂਗੇ ਜੀ ਐਵੇਂ ਐਵੇਂ, ਜਿਵੇਂ ਆ ਸਾਰੇ ਬਣਾਏ ਨੇ ਜੀ, ਜਿਵੇਂ ਆ ਸਾਰੇ ਬਣਾਏ ਨੇ ਜੀ, ਅਸੀਂ ਇਹ ਸਾਰੇ ਐਵੇਂ ਬਣਾ ਲਾਂਗੇ ਜੀ। ਬਣਾ ਕੇ ਮਿਲਦੇ ਆਂ ਜੀ। ਹਾਂਜੀ ਜੀ, ਬਣ ਗਏ ਜੀ ਆਹ ਜੀ। ਹਾਂਜੀ ਜੀ, ਕੱਢ ਲਏ ਸਾਰੇ ਜੀ। ਹਾਂਜੀ ਜੀ, ਬਣਾਇਓ ਤੇ ਖਾਇਓ ਜੀ। ਉਮੀਦ ਕਰਦੀ ਹਾਂ ਤੁਹਾਨੂੰ ਇਹ ਰੈਸਪੀ ਵੀ ਵਧੀਆ ਲੱਗੀ ਹੋਊਗੀ ਜੀ। ਬਣਾਇਓ ਤੇ ਖਾਇਓ ਜੀ। ਮੇਰਾ ਮੇਰੀ ਵੀਡੀਓ ਦੇਖਣ ਵਾਸਤੇ ਧੰਨਵਾਦ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ।